ਨਗਰ ਕਾਉਂਸਲ ਲਾਲੜੂ ਦੇ ਸਫਾਈ ਸੇਵਕਮ ਵੱਲੋਂ ਨਗਰ ਕਾਉਂਸਲ ਲਾਲੜੂ ਦਫ਼ਤਰ ਅੱਗੇ ਕੀਤਾ ਧਰਨਾ ਪ੍ਰਦਰਸ਼ਨ ਕਿਸ ਵੱਲ ਵਿੱਚ ਅੱਜ ਇਹ ਤੁਹਾਨੂੰ ਮੁਜਾਰਾ ਕਰ ਰਹੇ ਹੋ ਅੱਜ ਜੀ ਅਸੀਂ ਇਸ ਸੰਬੰਧ ਵਿੱਚ ਕਰਿਆ ਜੀ ਕਿ ਕਿਉਂਕਿ ਪੂਰੇ ਹਿੰਦੁਸਤਾਨ ਵਿੱਚ ਲੱਗ ਲੱਗ ਆਪਣੇ ਮੈਕਮਿਆਂ ਤੇ ਬੈਠੇ ਆਪਣੀ ਆਪਣੀ ਮੰਗਾਂ ਲੈ ਕੇ ਤੇ ਅਸੀਂ ਵੀ कल ਉਹਨਾਂ ਦੇ ਸਮਰਥਨ ਵਿੱਚ ਚੱਪਾ ਨੇ ਇਹ ਸਭ ਨੂੰ ਮੰਗ ਪੱਤਰ ਦਿੱਤਾ ਸਾਕੇ ਸਾਡੀ ਵੀ ਜਿਹੜੀ ਮੰਗਾਂ ਉਹ ਰਹਿ ਗਈਆਂ ਆ ਉਸ ਵਿੱਚ ਅਸੀਂ ਪੂਰੇ ਹਿੰਦੁਸਤਾਨ ਦਾ ਤੇ ਪੂਰੇ ਪੰਜਾਬ ਦਾ ਸਮਰਥਨ ਕਰਦੇ ਆਂ ਬਾਕੀ ਜਾੜੀ ਹੋਰ ਵੀ ਸਮੱਸਿਆਵਾਂ ਉਹ ਅਸੀਂ ਹੋਰ ਦੂਜੇ ਪਾਸੇ ਕਰਾਂਗੇ ਹੜਤਾਲ ਤੇ ਹਾਂਜੀ ਹਰਜੇਤ ਜੀ ਅੱਜ ਤੁਸੀਂ ਅੱਜ ਏਟਿਕ ਜੱਥੇਬੰਦੀ ਵੱਲੋਂ ਅੱਜ ਧੰਨਵਾਦ ਮੁਜਾਰਾ ਕਰ ਰਹੇ ਹੋ ਨਗਰ ਕੌਂਸਲ ਲਾਲੜੂ ਉੱਤੇ ਦੇ ਦਫ਼ਤਰ ਮੂਰੇ ਉਹਦੇ ਸਬੰਧ ਵਿੱਚ ਤੁਸੀਂ ਜਾਣਕਾਰੀ ਦਿਓ ਅਸੀਂ ਜਿਹੜੀ ਦੇਸ਼ ਦੀਆਂ 10 ਸਟੇਟ ਯੂਨੀਵਰਸਿਟੀ ਨਾਲ ਉਹਨਾਂ ਦੇ ਵਿੱਚ ਸੱਦੇ ਤੇ ਜਿਹੜੇ ਜੱਜ ਸੀ ਸਟ੍ਰੈਕ ਕਰੀਏ ਸਮਰਥਨ ਕਰਦੇ ਆ ਤੇ ਫੁੱਟੀ ਹੋਈ ਸਰਕਾਰਾਂ ਸੈਂਟਰ ਵੀ ਹੋਵੇ ਭਾਵੇਂ ਚਾਹੇ ਸੂਬੇ ਦੀ ਹੋਵੇ ਸਿਰ ਮਜ਼ਦੂਰਾਂ ਦੇ ਜਿਹੜੇ ਮਜ਼ਦੂਰ ਵਿਦੇ ਨੀਤੀਆਂ ਇਸ ਦਾ ਵੀ ਵਿਰੋਧ ਕਰਦੇ ਆ ਪਹਿਲੀ ਤਾਂ ਠੇਕਦਾਰੀ ਪ੍ਰਥਾ ਨੂੰ ਜਿਹੜੀ ਬੰਦ ਕਰਨਾ ਚਾਹੀਦਾ ਮਜ਼ਦੂਰਾਂ ਨੂੰ ਜਿਹੜੀ ਮਿਨਿਮ ਵੇਜ 26000 ਰੁਪਏ ਲਾਗੂ ਕਰਨਾ ਚਾਹੀਦਾ ਇਹ ਸਾਡੀ ਬਹੁਤ ਦੇਰ ਤੋਂ ਮੰਗ ਹੈ ਅਸੀਂ ਪੰਜਾਬ ਗਵਰਨਮੈਂਟ ਨੂੰ ਵੀ ਇਹ ਮੰਗ ਕਰਦੇ ਆ ਕਿ ਮਜ਼ਦੂਰਾਂ ਦੀ ਜਿਹੜੀ 26000 ਰੁਪਏ ਤਨਖਾਹ ਆ ਉਹਨੂੰ ਲਾਗੂ ਕੀਤਾ ਜਾਵੇ ਇਹ ਤਾਂ ਮੁਜਾਰਾ ਇੱਕ ਦਿਨ ਦਾ ਹੈਗਾ ਲਗਾਤਾਰ ਚੱਲੇ ਇਹ ਅੱਜ ਦਾ ਸਾਡੀ ਜਿਹੜੀ ਟ੍ਰੇਡ ਯੂਨਨਾ ਉਹਨਾਂ ਦੇ ਸੱਦੇ ਤੇ ਇੱਕ ਦਿਨ ਦਾ ਆਉਣ ਵਾਲੇ ਟਾਈਮ 'ਚ ਅਸੀਂ ਇਸ ਨੂੰ ਹੋਰ ਸਮਿਵਾਸ ਤੇ ਵੀ ਅਸੀਂ ਸੰਭਾਲ ਤੁਸੀਂ ਆਪਣੀ ਮੰਗਾਂ ਬਾਰੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਅਸੀਂ ਕਹਿੰਦੇ ਆ ਕਿ ਜਿਸ ਤਰ੍ਹਾਂ ਇਹ ਸ਼ਾਂਤੀ ਪੂਰਕ ਜਿਹੜਾ ਕੰਮ ਉਹ ਚੱਲਦਾ ਆ ਸ਼ਹਿਰ ਵਾਸੀਆਂ ਦਾ ਜਿਹੜੇ ਸ਼ਹਿਰ ਦੇ ਨਾਗਰਿਕ ਆ ਇਹਨਾਂ ਦੇ ਵਾਸਤੇ ਅਸੀਂ ਸਫਾਈ ਕਰਦੇ ਆ ਇਸ ਨੂੰ ਸਮੂਥੀ ਜਿਹੜਾ ਚੱਲਦਾ ਰਹਿਣਾ ਚਾਹੀਦਾ ਹੈ ਜਿਹੜੀ ਸਾਡੀਆਂ ਮੰਗਾਂ ਉਹ ਸਾਨੂੰ ਦੇਣੀਆਂ ਚਾਹੀਦੀਆਂ ਟਾਈਮ ਅਨੁਸਾਰ ਜਿਵੇਂ ਕਿ ਹੋਰ ਵੀ ਸਾਡੀ ਮੂਲ ਸੁਵਿਧਾਵਾਂ ਜਿਵੇਂ ਵਰਦੀ ਜੁੱਤੇ ਜਿਸਤਾਨੇ ਕਲੱਬਸ ਆਦੀ ਸਾਡੀ ਤਨਖਾਹਾਂ ਦੇ ਵੇਰਵੇ ਸਾਡੇ ਜਿਹਨੇ ਵੀ ਜਿਵੇਂ ਕਿ ਸਾਡੇ ਸਫਾਈ ਕਰਮਚਾਰੀ ਏਰੀਆ ਬਹੁਤ ਲੰਬਾ ਹੋਣੇ ਕਾਰਨ ਜਿਹੜੀ ਬੰਦਿਆਂ ਦੀ ਵੀ ਉਰੇ ਬਹੁਤ ਜ਼ਿਆਦਾ ਘਾਟ ਹੈ ਬੰਦੇ ਵੀ ਇਹਨਾਂ ਨੂੰ ਵਧਾਣੇ ਚਾਹੀਦੇ ਆ ਜਿਹੜੀ ਟਰਾਂਸਪੋਰਟ ਸਿਸਟਮ ਹੈ ਉਸ ਨੂੰ ਵੀ ਵਧਾਣਾ ਚਾਹੀਦੇ ਆ ਤੇ ਹੋਰ ਵੀ ਜਿਹੜੀਆਂ ਮੰਗਾਂ ਸੀ ਲਿਖ ਕੇ ਦੇਈਆਂ ਹੋਈਆਂ ਆ ਉਹ ਵੀ ਪੂਰੀਆਂ ਹੋਣ ਚਾਹੀਦੀਆਂ